ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਕਈ ਬੰਦਿਆਂ ਨੂੰ ਨਹੀਂ ਪਤਾ ਹੋਣਾ ਕਿ ਸਰਪੰਚ ਆਪਾਂ ਪਿੰਡ ਦਾ ਚੁਣਦੇ ਹਾਂ, ਸਰਪੰਚ ਦੀ ਮਹਾਨਤਾ ਕਿੰਨੀ ਹੋਣੀ ਚਾਹੀਦੀ ਹੈ, ਕਿੰਨੀ ਆਪਾਂ ਉਹਨੂੰ ਸਤਿਕਾਰ ਦੇ ਸਕਦੇ ਹਾਂ ਅਤੇ ਕਿੰਨਾ ਆਪਾਂ ਉਹ ਤੋਂ ਕੰਮ ਲੈ ਸਕਦੇ ਹਾਂ। ਸੱਸਾ ਸਰਪੰਚ, ਸੱਸੇ ਤੋਂ ਭਾਵ ਪਹਿਲਾ ਸੱਸਾ ਸਰਪੰਚ। ਪਹਿਲਾ ਸੱਸਾ ਕਹਿੰਦਾ ਵੀ ਜਿਹੜਾ ਸਰਪੰਚ ਹੈ ਸਿਆਣਾ, ਮੈਂ ਇਹਦੇ ਅਰਥ ਕੀਤੇ ਆ। ਆਪਾਂ ਪਿੰਡ ਦੇ ਵਿੱਚੋਂ ਸਭ ਤੋਂ ਸਿਆਣੇ ਬੰਦੇ ਨੂੰ ਸਰਪੰਚ ਲਾਉਂਦੇ ਹਾਂ। ਪਹਿਲਾ ਸੱਸਾ ਕਹਿੰਦਾ ਵੀ ਉਹ ਸਿਆਣਾ। ਜਦੋਂ ਆਪਾਂ ਸਿਆਣਾ ਬੰਦਾ ਸਰਪੰਚ ਲਾਇਆ, ਫਿਰ ਸਿਆਣੇ ਬੰਦੇ ਤੋਂ ਕੰਮ ਵੀ ਲੈਣਾ ਅਤੇ ਕੰਮ ਦੇਣਾ ਵੀ ਹੈ। ਅਤੇ ਦੂਸਰਾ ਸੱਸਾ ਕਹਿੰਦਾ ਸਮਝਦਾਰ ਹੈ। ਸਿਆਣਪ, ਸਿਆਣਾ ਇੱਕ ਵੱਖਰੀ ਗੱਲ ਆ, ਸਿਆਣਪ ਦੇ ਨਾਲ ਹਰੇਕ ਗੱਲ ਨੂੰ, ਹਰੇਕ ਦੇ ਦੁੱਖ ਸੁੱਖ ਨੂੰ ਸਮਝਣਾ। ਦੂਸਰਾ ਸੱਸਾ ਕਹਿੰਦਾ ਵੀ ਸਮਝਦਾਰ ਹੈ। ਸਮਝਦਾਰ ਕਿੰਨਾ ਕਿ ਪਿੰਡ ਦੇ ਵਿੱਚ ਕੋਈ ਵੀ ਗੱਲਬਾਤ ਹੁੰਦੀ ਹੈ, ਪਹਿਲਾਂ ਸਰਪੰਚ ਨੂੰ ਦੱਸੋ ਅਤੇ ਉਹਦਾ ਫੈਸਲਾ ਜਿਹੜਾ ਸਰਪੰਚ ਕਰੇ, ਪੁਲਿਸ ਤੱਕ ਜਾਣ ਦੀ ਨੌਬਤ ਨਾ ਆਵੇ, ਪੁਲਿਸ ਤੱਕ ਨਾ ਜਾਈਏ। ਅਤੇ ਤੀਸਰਾ ਸੱਸਾ ਕਹਿੰਦਾ, ਤੀਜਾ ਅਰਥ ਹੈ ਸੱਸੇ ਦਾ ਸੇਵਾਦਾਰ। ਸਰਪੰਚ ਇੱਕ ਉਹ ਹੈ ਜਿਹੜਾ ਸਿਆਣਾ ਸਮਝਦਾਰ ਹੋ ਕੇ, ਸਭ ਤੇ ਪਿੰਡ ਦੇ ਵਿੱਚੋਂ ਸਭ ਤੋਂ ਵੱਧ ਪੜ੍ਹਿਆ ਲਿਖਿਆ ਹੋ ਕੇ, ਸਿਆਣਾ ਹੋ ਕੇ ਅਤੇ ਇੱਥੋਂ ਤੱਕ ਵੀ ਪਿੰਡ ਦੀ ਹਰੇਕ ਸਮੱਸਿਆ ਦਾ ਸਮਾਧਾਨ ਕਰਦਾ, ਸੇਵਾ ਕਰਦਾ। ਪਿੰਡ ਦੀ ਕੋਈ ਗਲੀਆਂ ਨਾਲੀਆਂ ਟੁੱਟ ਜਾਣ, ਸੜਕ ਟੁੱਟ ਜਾਵੇ, ਕਿਸੇ ਦਾ ਸਕੂਲ ਦੇ ਕਮਰਾ ਪਾਉਣਾ ਹੋਵੇ, ਕੋਈ ਟੋਭੇ ਦਾ ਕੰਮ ਹੋਵੇ, ਕੋਈ ਦਫ਼ਤਰ ਦਾ ਕੰਮ ਹੋਵੇ, ਉਹ ਸਾਰੀ ਸੇਵਾ ਕਰਦਾ। ਅਤੇ ਇਸ ਕਰਕੇ ਸਰਪੰਚ ਹੈ ਜਿਹੜਾ, ਪਹਿਲਾਂ ਸੱਸਾ ਸਿਆਣਾ, ਸੱਸਾ ਸਮਝਦਾਰ, ਸੱਸਾ ਸੇਵਾਦਾਰ। ਅਤੇ ਆਪਾਂ ਜਿਹੜੇ ਸਰਪੰਚ ਚੁਣੇ ਆ ਉਹਨਾਂ ਤੋਂ ਸਿਆਣਪ ਨਾਲ ਕੰਮ ਲਈਏ। ਜਿੰਨਾ ਜਦੋਂ ਵੀ ਆਪਾਂ ਸਰਪੰਚ ਚੁਣਦੇ ਹਾਂ, ਸਿਆਣਪ ਨਾਲ ਕੰਮ ਲਓ, ਸਿਆਣਪ ਨਾਲ ਕੰਮ ਲੈਣਾ ਚਾਹੀਦਾ। ਕੋਈ ਵੀ ਗੱਲ ਹੈ ਅਤੇ ਉਹ ਪੁਲਿਸ ਕੋਲੇ ਨਾ ਜਾਵੇ, ਇਹੀ ਸ- ਸਾਡੀ ਵੀ ਸਿਆਣਪ ਇਹੀ ਹੈ ਵੀ ਅਸੀਂ ਉਹ ਫੈਸਲਾ ਜਿਹੜਾ ਕੋਈ ਵੀ ਹੈ, ਉਹ ਸਰਪੰਚ ਦੇ ਕੋਲ ਹੀ ਨਿਬੇੜੀਏ, ਤਾਂ ਜੋ ਪਿੰਡ ਦੇ ਜਿਹੜੇ ਕੇਸ ਨੇ ਉਹ ਕੋਰਟ ਕਚਹਿਰੀਆਂ ਦੇ ਵਿੱਚ ਧੱਕੇ ਨਾ ਖਾਣੇ ਪੈਣ ਅਤੇ ਪਿੰਡ ਦੇ ਵਿੱਚ ਹੀ ਮਸਲੇ ਹੱਲ ਹੋ ਜਾਣ। ਤੋ ਇਸ ਕਰਕੇ ਸਰਪੰਚਾਂ ਦਾ ਸਾਥ ਦਿਓ ਅਤੇ ਸਰਪੰਚ ਵੀ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਓ, ਜਿੰਨੀ ਪੰਜ ਸਾਲ ਦੀ ਸੇਵਾ ਮਿਲਦੀ ਹੈ ਕਿਸੇ ਨੂੰ। ਅਤੇ ਪਿੰਡ ਵਾਲਿਆਂ ਨੇ ਜਾਣੀ ਦੀ ਪੂਰਾ ਸਹਿਯੋਗ ਦੇਣਾ ਸਰਪੰਚ ਦਾ, ਕਿ ਪਿੰਡ ਦਾ ਕੋਈ ਵੀ ਜਿਹੜਾ ਕਾਰਜ ਹੈ ਪਿੰਡ ਦੇ ਭਲੇ ਵਾਸਤੇ, ਰਾਹਗੀਰ ਦੇ ਭਲੇ ਵਾਸਤੇ, ਅਤੇ ਉਹ ਸਮਝਦਾਰੀ ਦੇ ਨਾਲ ਕੰਮ ਲੈਣਾ ਚਾਹੀਦਾ। ਸਰਪੰਚ ਦੀ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਹੁੰਦੀ ਆ ਅਤੇ ਸਾਰੀਆਂ ਜਿਹੜੇ ਪਿੰਡ ਵਾਸੀ ਨੇ, ਸਾਰਿਆਂ ਨੂੰ ਜਿਹੜਾ ਸਰਪੰਚ ਦਾ ਉਹ ਸਹਿਯੋਗ ਦੇਣਾ ਬਹੁਤ ਜ਼ਰੂਰੀ ਹੈ। ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਤੇ ਲਾਇਕ ਕਰ ਦਿਓ। ਮੈਂ ਤੁਹਾਡਾ ਆਪਣਾ ਦੋਸਤ ਸੋਮਾ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।